ਤਸਵੀਰਾਂ ਦੇ ਵਿੱਚ ਦਿਖ ਰਹੀ ਹੈ ਚਿੱਟੀ ਗੱਡੀ ਜਿਸ ਤੇ ਗੋਲੀਆਂ ਚੱਲੀਆਂ ਨੇ, ਪੂਰੀ ਗੱਡੀ ਦੀ ਭੰਨਤੋੜ ਕਰ ਦਿੱਤੀ ਗਈ ਹੈ। ਦੋ ਧਿਰਾਂ ਆਪਸ ਦੇ ਵਿੱਚ ਟਕਰਾ ਗਈਆਂ ਨੇ ਤੇ ਇਸੇ ਦੌਰਾਨ ਇੱਟਾਂ, ਪੱਥਰ, ਰੋੜੇ, ਗੋਲੀਆਂ ਤੱਕ ਚੱਲ ਗਈਆਂ ਨੇ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Talwandi Sabo ਦੇ ਪਿੰਡ ਜਗਾਰਾਮ ਤੀਰਥ ਦੀਆਂ, ਜਿੱਥੇ ਫਾਇਰਿੰਗ ਹੋਈ ਹੈ। ਦੋ ਧਿਰਾਂ ਦੇ ਵਿਚਾਲੇ ਲੜਾਈ ਦੌਰਾਨ ਗੋਲੀਆਂ ਚੱਲੀਆਂ ਨੇ। ਆਪਸੀ ਰੰਜਿਸ਼ ਨੂੰ ਲੈ ਕੇ ਦੋਨੇ ਧਿਰਾਂ ਦੀ ਲੜਾਈ ਹੋਈ, ਜਿਸ ਤੋਂ ਬਾਅਦ ਰਾਹ ਦੇ ਵਿੱਚ ਹੀ ਇਹ ਗੱਡੀ ਖੜੀ ਹੋਈ ਹੈ। ਆਲੇ ਦੁਆਲੇ ਕੋਈ ਵੀ ਸ਼ਖਸ ਜਾਂ ਜ਼ਖਮੀ ਨਹੀਂ ਦਿਖ ਰਿਹਾ, ਕਿਉਂਕਿ ਦੋਨੇ ਧਿਰਾਂ ਲੜ ਕੇ ਫਰਾਰ ਹੋ ਗਈਆਂ। ਜਿਵੇਂ ਹੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਦੋਨੇ ਧਿਰਾਂ ਫਰਾਰ ਹੋ ਜਾਂਦੀਆਂ ਨੇ ਤੇ ਹੁਣ ਪੁਲਿਸ ਨੇ ਇਸ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ। ਝੜਪ ਦੌਰਾਨ ਇਸ ਕਾਰ ਦੀ ਭੰਨਤੋੜ ਕੀਤੀ ਗਈ ਹੈ। ਦੇਖ ਸਕਦੇ ਹੋ ਹੈੱਡਲੈਂਪ, ਜਿਹੜਾ ਮੂਹਰੇ ਵਿੰਡਸ਼ੀਲਡ, ਸਾਰੀ ਚੀਜ਼ਾਂ ਭੰਨ ਦਿੱਤੀਆਂ ਗਈਆਂ ਨੇ। ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Talwandi Sabo ਦੇ ਪਿੰਡ ਜਗਾਰਾਮ ਤੀਰਥ ਦੀਆਂ, ਜਿੱਥੇ ਦੋ ਧਿਰਾਂ ਵਿਚਕਾਰ ਲੜਾਈ ਹੋਈ ਹੈ। ਇਸ ਲੜਾਈ ਦੇ ਵਿਚਕਾਰ ਗੋਲੀਆਂ ਚੱਲੀਆਂ ਨੇ। ਤਾਂ ਤਸਵੀਰਾਂ ਬਹੁਤ ਹੀ ਭਿਆਨਕ ਨੇ, ਕਿਉਂਕਿ ਗੱਡੀ ਦਾ ਹਾਲ ਤੁਸੀਂ ਦੇਖ ਸਕਦੇ ਹੋ। ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿੰਨੀ ਬੁਰੀ ਤਰੀਕੇ ਦੇ ਨਾਲ ਇਹ ਲੜਾਈ ਹੋਈ ਹੈ। ਇੱਕ ਦੂਜੇ ਦੇ ਸੱਟਾਂ ਮਾਰੀਆਂ ਗਈਆਂ ਨੇ। ਤਾਂ ਦੋ ਧਿਰਾਂ ਵਿਚਕਾਰ ਇਹ ਲੜਾਈ ਖੂਨੀ ਰੂਪ ਧਾਰਨ ਕਰ ਚੁੱਕੀ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Talwandi Sabo ਦੇ ਪਿੰਡ ਜਗਾਰਾਮ ਤੀਰਥ ਦੀਆਂ। ਤਾਂ ਪੰਜਾਬ ਦੇ ਵਿੱਚ ਦਿਨ ਬਰ ਦਿਨ ਜਿਹੜਾ ਮਾਹੌਲ ਹੈ ਉਹ ਲਗਾਤਾਰ ਖਰਾਬ ਹੁੰਦਾ ਦਿਖਾਈ ਦੇ ਰਿਹਾ ਹੈ। ਲੋਕ ਆਪਸ ਦੇ ਵਿੱਚ ਲੜਾਈਆਂ ਕਰਦੇ ਨੇ, ਮਿੰਟ ਤੋਂ ਪਹਿਲਾਂ ਗੋਲੀਆਂ ਚਲਾਉਣ ਲੱਗ ਜਾਂਦੇ ਨੇ। ਗੋਲੀਆਂ ਚਲਾਉਣਾ ਅੱਜ ਦੇ ਸਮੇਂ ਦੇ ਵਿੱਚ ਆਮ ਜਿਹੀ ਗੱਲ ਲੱਗਣ ਲੱਗ ਪਈ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਨਜਾਇਜ਼ ਅਸਲੇ ਰੱਖਣੇ ਬੰਦ ਕੀਤੇ ਗਏ ਨੇ ਅਤੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿਨ੍ਹਾਂ ਦੇ ਕੋਲ ਨਜਾਇਜ਼ ਅਸਲੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤੇ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਅਸਲਿਆਂ ਦੇ ਨਾਲ ਤਸਵੀਰਾਂ ਖਿਚਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਵੀ ਨਹੀਂ ਕਰ ਸਕਦੇ ਤੁਸੀਂ। ਤਾਂ ਫੇਰ ਵੀ ਜਿਹੜੀ ਗੋਲੀਆਂ ਚੱਲ ਰਹੀਆਂ ਨੇ ਇਹਨਾਂ ਤੇ ਰੋਕਥਾਮ ਨਹੀਂ ਹੋ ਰਹੀ। ਤਾਂ Talwandi Sabo ਦਾ ਇਹ ਪਿੰਡ ਹੈ ਜਗਾਰਾਮ ਤੀਰਥ, ਜਿੱਥੇ ਫਾਇਰਿੰਗ ਹੋਈ ਹੈ, ਦੋ ਧਿਰਾਂ ਦੇ ਵਿਚਕਾਰ ਲੜਾਈ ਹੋਈ ਹੈ। ਆਪਸੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਉਹਨਾਂ ਦਾ ਕੀ ਕਹਿਣਾ ਹੈ ਆਓ ਜਾਣਦੇ ਹਾਂ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ASI Akshay Kumar ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਆ? ਤਾਂ ਕਾਰ ਖੜੀ ਹੈ।
ਇਹ ਸਵੇਰੇ ਲੜਾਈ ਹੋਈ ਹੈ ਇੱਥੇ ਆਪਸ 'ਚ।
ਹਾਂਜੀ।
ਤੇ ਇਹ ਕਾਰ ਵਾਲੇ ਮੁੰਡੇ ਨੇ ਬਚਣ ਵਾਸਤੇ ਕਹਿੰਦੇ ਫਾਇਰਿੰਗ ਫੁਰਿੰਗ ਵੀ ਕੀਤੀ ਹੈ।
ਅੱਛਾ।
ਹੁਣ ਜਦੋਂ ਅਸੀਂ ਆਏ ਉਦੋਂ ਤੱਕ ਸਾਰੇ ਇੱਧਰ ਉੱਧਰ ਹੋ ਗਏ ਸੀ, ਚਲੇ ਗਏ ਸੀ।
ਜਾਂਚ ਹੋ ਰਹੀ ਹੈ ਮਾਮਲੇ ਦੀ?
ਹਾਂ, ਮਾਮਲੇ ਦੀ ਜਾਂਚ ਹੋ ਰਹੀ ਹੈ। SHO ਸਾਹਿਬ ਵੀ ਆ ਕੇ ਗਏ ਆ ਹੁਣੇ। ਪੜਤਾਲ ਕਰੀ ਜਾਂਦੇ ਕੀ ਮੈਂ ਸੁਣਿਆ ਹੈ ਕਿ ਫਾਇਰ ਹੋਇਆ।
ਗੋਲੀਆਂ ਗੋਲੀਆਂ ਚੱਲੀਆਂ ਕੋਈ? ਠੀਕ।
ਕਲੀਅਰ ਹੈ ਨਹੀਂ ਕਿਉਂਕਿ ਕੋਈ ਖੋਲ ਵਗੈਰਾ ਬਰਾਮਦ ਨਹੀਂ ਹੋਇਆ।
ਅੱਛਾ, ਦੋ ਧਿਰਾਂ ਵਿਚਕਾਰ?
ਹਾਂ, ਦੋ ਧਿਰਾਂ ਵਿੱਚ।
ਤੇ ਕਾਰ ਫੁੱਟ ਗਈ ਜੀ?
ਕਾਰ ਭੰਨੀ ਪਈ ਹੈ।
ਠੀਕ ਹੈ।